ਹੈਲੋ ਹੈਲੋ,
ਮੈਂ ਨਹੀਂ ਬੋਲਣਾ।
ਥਕਾ ਤਾ ਮਾਰਤਾ ਮੈਨੂੰ, ਤੇਰੇ ਕੰਜਰਖਾਨੇ ਨਹੀਂ ਲੋਟ ਆਉਂਦੇ ਮੈਥੋਂ।
ਚੱਲ ਵੇ, ਮੇਰੇ ਕਾਹਦੇ ਕੰਜਰਖਾਨੇ ਨੇ? ਆ ਮੇਰੇ ਕੰਜਰਖਾਨੇ ਦੱਸਦਾ, ਤੇਰਾ ਕੁਛ ਨਹੀਂ।
ਨਾ ਹੋਰ ਕੀ ਤੇ ਮੇਰੀ ਗੱਲ ਸੁਣ ਲੈ। ਹਾਏ ਓਏ,
ਸਾਢੇ ਤਿੰਨ ਲੱਖ ਰੁਪਏ ਲੱਗ ਗਿਆ।
ਮਾੜਾ ਜਿਹਾ ਕਹਿ ਅੰਕ ਬ- ਕਿ ਛੱਡੋ ਜੀ ਮੈਨੂੰ ਮਾੜਾ ਜਿਹਾ।
ਹਾਏ ਹਾਏ, ਕਿਵੇਂ ਛੱਡੇ ਸੀ ਮਾੜਾ ਜਿਹਾ।
ਖੜ ਜਾ, ਵਿੱਚ ਬੋਲਣਾ ਜ਼ਰੂਰੀ ਹੁੰਦਾ।
ਐਕਸ਼ਨ।
ਹਾਏ ਹਾਏ, ਕਰਵਾਤਾ ਸੀ ਨਾ ਉਹੀ ਕੰਮ।
ਵੇ ਕਿਹੜਾ ਉਹੀ ਕੰਮ ਕਰਾਤਾ? ਨਾਲੇ ਨਾ ਕਰਾਤਾ।
ਕਿਹੜਾ ਉਹੀ ਕੰਮ? ਤਿੰਨ ਚਾਰ ਲੱਖ ਲਵਾ ਕੇ ਧਰਤਾ।
ਥੱਕ ਗਿਆ ਨਾ ਹੁਣ ਤਾਂ, ਜਿਹੜਾ ਆ ਕੇ ਪੈ ਗਿਆ।
ਥੱਕਣਾ ਹੀ ਆ, ਕਦੋਂ ਦੀ ਕੁੱਤੇ ਭਕਾਈ ਕਰਦਾ ਫਿਰਦਾ। ਤਿੰਨ ਲੱਖ ਲੱਗ ਗਿਆ, ਮੇਰੀ ਗੱਲ ਸੁਣ ਲੈ।
ਨਾ ਲਾਉਂਦਾ।
ਨਾ ਲਾਉਂਦਾ, ਨਾਲੇ ਸਰਪੰਚੀ ਜਾਂਦੀ।
ਪਈ ਜਾਂਦੀ, ਬੈਠੀ ਰਹਿੰਦੀ ਮੈਂ ਉੱਥੇ।
ਨਹੀਂ ਤਾਂ ਮੈਂ ਨਾ ਵੀ ਲਾਉਂਦਾ, ਮੈਂ ਤਾਂ ਸਰਪੰਚੀ ਬਚਾਉਣ ਵਾਸਤੇ ਲਾਤਾ।
ਉਹ ਤਾਂ ਮੈਨੂੰ ਦੀਂਦਾ ਹੀ ਆ, ਤੇਰੇ ਕਰਕੇ ਹੀ ਲੱਗਿਆ ਇਹ।
ਮੇਰੇ ਕਰਕੇ ਕਾਹਨੂੰ ਲੱਗਿਆ? ਮੈਨੂੰ ਪਤਾ ਕਿਹਦੇ ਕਰਕੇ ਲੱਗਿਆ, ਤੇਰੀ ਵਜ੍ਹਾ ਨਾਲ ਲੱਗਿਆ ਨਾ। ਤੈਨੂੰ ਲੱਤਾਂ ਤੋੜਨੀਆਂ ਜ਼ਰੂਰੀ ਸੀ?
ਕਿਉਂ, ਤੈਨੂੰ ਰੱਖਣੀਆਂ ਜ਼ਰੂਰੀ ਸੀ ਉਹ?
ਓਹੋ, ਤੂੰ ਸਮਝਦੀ ਕਿਉਂ ਨਹੀਂ ਓਏ? ਐਂ ਤਾਂ ਹੁਣ ਫਿਰ ਮੈਂ ਹਰੇਕ ਨਾਲ ਪੰਗੇ ਲੈਣ ਲੱਗ ਗਿਆ, ਫਿਰ ਤਾਂ ਬਸ ਹੋ ਗਈਆਂ ਸਰਪੰਚੀਆਂ।
ਮੇਰੀ ਗੱਲ ਸੁਣ, ਤੈਂ ਓਲੇ ਰੱਖੇ ਮੇਤੋਂ, ਤੂੰ ਵਿਆਹਿਆ ਹੋਇਆ ਇਹ ਵੀ ਨੀ ਤੈਂ ਮੈਨੂੰ ਦੱਸਿਆ, ਤੇਰੇ ਨਿਆਣਾ ਇਹ ਵੀ ਨੀ ਤੂੰ ਮੈਨੂੰ ਦੱਸਿਆ।
ਦੁਬਾਰੇ ਕਰੀਏ ਮੜਾ। ਓ ਨਾ ਦ- ਨਾ ਪੁੱਤ, ਐ ਨਾ ਕਰ ਤੂੰ, ਐ ਨਾ ਕਰ। ਆਇਆ ਦੁਬਾਰੇ। ਤੜਕੇ ਦੀ ਭਕਾਈ ਕਰਾਈ ਹੈਗੀ, ਕੱਲ ਦਾ ਲੱਗਿਆ ਮੈਂ ਮਸਾਂ ਕਿਤੇ ਜਾ ਕੇ ਕੰਮ ਬਣਿਆ। ਤਿੰਨ ਲੱਖ ਲਵਾਤਾ ਤੂੰ, ਸਿਰਫ ਤੇਰੀ ਵਜ੍ਹਾ ਨਾਲ ਲੱਗਿਆ ਇਹ।
ਹਾਂ, ਮੇਰੇ ਕਰਕੇ ਲੱਗਿਆ।
ਤੇ ਹੋਰ ਕਿਹਦੇ ਕਰਕੇ ਲੱਗਿਆ?
ਸ਼ਰਮ ਤਾਂ ਨਹੀਂ ਆਉਂਦੀ ਕਹਿੰਦੇ ਨੂੰ ਵੀ ਤੇਰੇ ਕਰਕੇ ਲੱਗਿਆ?
ਉਹ ਸ਼ੁਕਰ ਕਰੇ ਤਾਂ ਉੱਤੋਂ ਸਰਪੰਚੀ ਜਾਂਦੀ ਸੀ, ਸਰਪੰਚੀ ਦੀ ਵਜ੍ਹਾ ਕਾਰਨ ਮੈਨੂੰ ਤਿੰਨ ਲੱਖ ਲਾਉਣਾ ਪੈਂਦਾ, ਨਹੀਂ ਮੈਂ ਤਾਂ ਤੈਨੂੰ ਹੀ ਫਸਾਉਂਦਾ ਵੀ ਇਸੇ ਨੇ ਤੋੜੀਆਂ।
ਤੇ ਬੈਠੀ ਰਹਿਣ ਦਿੰਦਾ, ਮੈਂ ਕਿਹੜਾ ਕਿਹਾ ਸੀ ਮੈਨੂੰ ਛਡਾ ਕੇ ਲੈ ਕੇ ਜਾ।
ਤੇ ਮੈਂ ਸਰਪੰਚੀ ਨਹੀਂ ਬਚਾਉਣੀ ਸੀ?
ਸਰਪੰਚੀ ਤੂੰ ਆਪਦੇ ਲਈ ਬਚਾਉਣੀ ਸੀ, ਮੇਰੇ ਲਈ ਨਹੀਂ।
ਤੇਰੇ ਲਈ ਨਹੀਂ, ਨਾਲੇ ਹੋਰ।
ਓਲੇ ਨਾ ਰੱਖਦਾ ਉਦੋਂ, ਆਖੇ ਤੇਰੇ ਕਰਕੇ ਤਿੰਨ ਲੱਖ ਲੱਗ ਗਿਆ, ਤੇਰੇ ਕਰਕੇ ਹੀ ਲੱਗਿਆ।
ਉਹ
ਓਲਾ ਰੱਖਿਆ ਮੇਰੇ ਤੋਂ, ਆਖੇ ਮੈਂ ਵਿਆਹਿਆ ਨਹੀਂ, ਫਿਰ ਨਿਆਣੇ ਦਾ ਓਲਾ ਰੱਖਿਆ, ਮੇਰੇ ਜਵਾਕ ਨਹੀਂ, ਫਿਰ ਆ ਛਿੰਦਰ ਕਿੱਧਰੋਂ ਆ ਗਈ, ਦੀਪੀ ਕਿੱਧਰੋਂ ਆ ਗਈ, ਤੇਰੇ ਪਵਾੜਿਆਂ ਕਰਕੇ ਤਿੰਨ ਲੱਖ ਲੱਗਿਆ ਤੇਰਾ।
ਉਹ ਫਿਰ ਜੇ ਲੱਗ ਗਿਆ ਠੀਕ ਆ, ਫਿਰ ਹੁਣ ਮੇਰੀ ਗੱਲ ਸੁਣ, ਉਹਨਾਂ ਨੇ ਲੱਤਾਂ ਬਾਹਾਂ ਤੋੜਨੀਆਂ ਜ਼ਰੂਰੀ ਸੀ? ਮੇਰਾ ਕੁਛ ਤੋੜ ਦਿੰਦੀ।
ਉਹ ਤਾਂ ਤੇਰਾ ਹੀ ਤੋੜਿਆ ਸੀ, ਮੈਨੂੰ ਕੀ ਪਤਾ ਵੀ ਟੁੱਟੀ ਨਹੀਂ ਬਾਂਹ ਹਜੇ। ਜੇ ਬਾਹਲੀ ਕਰਦਾ ਤਾਂ ਹੁਣੇ ਤੋੜ ਦੇਣੀ ਲੱਤ ਬਾਂਹ ਤੇਰੀ। ਕਰ ਗੱਲ।
ਲੱਤ ਬਾਂਹ ਤੋੜ ਦਿੰਦੀ ਆ, ਛੱਡੀ ਆ ਕੋਈ ਕਸਰ?
ਛੱਡੀ ਆ ਕਸਰ।
ਮੈਂ ਤੈਨੂੰ ਕਿੰਨੇ ਵਾਰੀ ਕਿਹਾ ਫਿਰ ਤੈਨੂੰ ਐ, ਮੇਰੀ ਗੱਲ ਸੁਣ, ਉਹ ਤਾਂ ਠੀਕ ਹੈ, ਫਿਰ ਬਾਪੂ ਦੀ ਲੱਤ ਤੋੜਨ ਦੀ ਕੀ ਲੋੜ ਸੀ ਤੈਨੂੰ?
ਕਿਉਂ, ਉਹ ਕਿਉਂ ਆਇਆ ਸੀ ਤੰਗਲੀ ਚੱਕ ਕੇ, ਆਖੇ ਮੈਂ ਤੋੜਦਾ ਸਰਪੰਚ ਦੀ ਲੱਤ।
ਉਹ ਮੇਰੀ ਗੱਲ ਸੁਣ ਲੈ, ਕੁੱਤੇ ਵੀ ਭੌਂਕਦੇ ਆਂ ਤਾਂ ਹੁਣ ਹਰੇਕ ਨਾਲ ਪੰਗਾ ਲਈ ਜੀ, ਹਰੇਕ ਨਾਲ ਪੰਗਾ ਲਈ ਜੀ।
ਚੁੱਪ ਵੀ ਕਰਾਇਆ ਕਰ। ਲਓ, ਮੈਂ ਤਾਂ ਲਊਂਗੀ।
ਓਏ ਨਹੀਂ, ਜਿਹੜਾ ਸਿਆਣਾ ਬੰਦਾ ਹੁੰਦਾ ਕਦੇ ਬੋਲਦਾ ਨਹੀਂ, ਚੁੱਪ ਬੱਟੂ।
ਕਿਉਂ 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 ਬੱਟੂ ਚੁੱਪ?
ਉਹਨੇ ਅੱਗੇ ਵਧਣਾ ਹੁੰਦਾ।
ਹਾਂ, ਆਏ ਵਧਣਾ ਅੱਗੇ।
ਓਏ ਹੋਰ ਹੁਣ ਲੜਕੇ ਪਤਾ ਕੀ, ਲੜਕੇ ਦਾ ਕੰਮ ਰੁਕੂ, ਫਸੂ ਕੰਮ।
ਐਵੇਂ ਕਿਵੇਂ ਫਸੂਗਾ? ਅਗਲੇ ਬਹਿ ਗਏ ਨਾ ਚੁੱਪ ਕਰਕੇ ਹੁਣ।
ਲੈ ਉਹ ਤੂੰ ਸਮਝਦੀ ਨਹੀਂ, ਇਹ ਚੀਜ਼ਾਂ 'ਚ ਕੋਈ ਫਾਇਦਾ ਨਹੀਂ। ਜੇ ਆਪਾਂ ਅੱਗੇ ਵਧਣਾ ਨਾ, ਇਹ ਚੀਜ਼ਾਂ ਨਾਲ ਨਹੀਂ ਚੁੱਪ ਕਰਾਈਦਾ, ਕੰਮ ਨਾਲ ਚੁੱਪ ਕਰਾਓ ਬੰਦੇ ਨੂੰ।
ਹੂੰ ਕਿਵੇਂ ਕੰਮ ਨਾ ਚੁੱਪ ਕਰਾਓ, ਦੱਸ ਮੈਨੂੰ।
ਲੈ ਕੰਮ ਵਧੋ, ਜੱਜ ਸਰਪੰਚ ਆ, ਕੱਲ੍ਹ ਨੂੰ ਐਮ ਐਲ ਏ ਆ। ਹਾਂ, ਤੇ ਜੋ ਦੰਦਣਾ ਨਹੀਂ ਪੈਣਗੀਆਂ ਦੇਖਦੀ।
ਅੱਛਾ, ਫਿਰ ਉਹ ਚੁੱਪ ਹੋ ਜਾਣਗੇ। ਦੰਦਲਾ ਕਿਉਂ ਹੁੰਦੇ ਤਾਂ ਇੱਕ ਤੇ ਮੂੰਗ ਦਲ ਜਾਂਦੀ ਹੈ ਜਦੇ।
ਓ ਯਾਰ ਤੂੰ ਮੇਰੀ ਗੱਲ ਸੁਣ ਉਹਨਾਂ।
ਤੂੰ ਸਰਪੰਚ ਖੜਾ ਸੀ, ਅਗਲੀ ਨੇ ਲਿਆ ਨਾ ਪੰਗਾ ਬਰਾਬਰ, ਆਖੇ ਮੈਂ ਖੜੂ ਸਰਪੰਚ ਨਹੀਂ।
ਹਾਂ, ਧਰਤੀ ਨਾ ਮਾਂਜ ਕੇ।
ਹਾਂ, ਧਰਤੀ ਮਾਂਜ ਕੇ ਪੈ ਤਾਂ ਲੱਗੇ ਨਾ ਆਪਣੇ ਦੁੱਗਣੇ ਲੱਗੇ।
ਪੈਸਿਆਂ ਦਾ ਚੱਕਰ ਨਹੀਂ, ਜਿਹੜਾ ਊਂ ਜਾਣ ਚ ਸਵਾਦ ਆਉਂਦਾ ਨਾ ਉਹ ਬਾਹਲਾ। ਲੜਾਈ 'ਚ ਕੋਈ ਫਾਇਦਾ ਨਹੀਂ, ਆਪਦੇ ਕੰਮ ਨੂੰ ਠੋਕਰ ਮਾਰਨਾ।
ਫਿਰ ਮੈਨੂੰ ਕਿਉਂ ਉਲਝਣਾ ਚ ਰੱਖਿਆ ਸੀ?
ਉਹ ਤੈਨੂੰ ਹੁਣ ਜਦੋਂ ਆਪਾਂ ਐਮ ਐਲ ਏ ਬਣ ਕੇ ਦੰਦਣਾ ਨਹੀਂ ਪੈਣਗੀਆਂ,
ਦੰਦਲਾਂ ਨਾ ਪੈਣਗੀਆਂ ਕੁਛ ਹੋਰ ਵੀ,
ਜੇ ਆਪਾਂ ਐਮ ਐਲ ਏ ਬਣ ਕੇ ਅਗਲੇ ਦੇ ਦੰਦਣਾ ਨਹੀਂ ਪੈਣਗੀਆਂ।
ਦੰਦਲਾਂ ਵੀ ਪੈਣਗੀਆਂ ਕਦੇ ਕੁਛ ਹੋਰ ਵੀ।
ਉਹ ਤੈਨੂੰ ਪਤਾ ਨਹੀਂ, ਵਿੱਚੇ ਵਿੱਚ ਹੀ ਝੁਰਦਾ ਹੁੰਦਾ, ਫਿਰ ਹੋਰ ਕੋਈ ਬਾਹ ਨਹੀਂ ਚੱਲਦੀ, ਫਿਰ ਆਹ ਚੀਜ਼ਾਂ ਕਰਦਾ।
ਆਹ ਚੀਜ਼ਾਂ ਕਰਦਾ। ਅਗਲੀ ਨੇ ਹਿੱਕ ਤੇ ਮੂੰਗ ਦਲੀ ਤੇਰੇ ਬਰਾਬਰੀ ਸਰਪੰਚ ਹੀ ਖੜੀ ਤੇਰੇ,
ਉਹ ਫਿਰ ਜਿੱਤ ਗਈ, ਜਿੱਤ ਗਈ।
ਜਿਹੜਾ ਪੈਸਾ ਲਾਇਆ ਤੈਂ ਉਹ।
ਉਹ ਪੈਸੇ ਨੂੰ ਛੱਡ, ਪੈਸਾ ਤਾਂ ਲੱਗਦਾ ਹੀ ਰਹਿੰਦਾ।
ਆਹੋ।
ਹੁਣ ਮੇਰੀ ਗੱਲ ਸੁਣ ਲੈ, ਹੁਣ ਜੇ ਅੱਗੇ ਵਧਣਾ ਨਾ ਤਾਂ ਮੇਰੀ ਗੱਲ ਸੁਣ, ਚੱਲ ਉਹਨਾਂ ਦੇ ਘਰੇ ਤੇ ਮਾਫੀ ਮੰਗ।
ਹਾਂ। ਹਾਂ, ਮੈਂ ਮਾਫੀ ਮੰਗਾ?
ਓਏ ਮਾਫੀ ਨਾਲ ਕੁਛ ਨਹੀਂ ਹੁੰਦਾ, ਆਪਣਾ ਬਹੁਤ ਕੁਛ ਹੋ ਜੂ।
ਆਪੇ ਲੱਤਾਂ ਬਾਹਾਂ ਤੋੜ ਕੇ ਹੁਣ ਆਪੇ ਮੇਰੇ ਤੋਂ ਮਾਫੀਆਂ ਮੰਗਾ। ਤੂੰ ਡਿੱਗਣ ਜਾਂਦਾ ਪੈਰਾਂ 'ਚ ਅਗਲਿਆਂ ਦੇ, ਮੈਥੋਂ ਨਹੀਂ ਡਿੱਗਿਆ ਜਾਂਦਾ।
ਉਹ ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦੀ?
ਉਹ ਬਈ ਮੈਂ ਨਹੀਂ ਸਮਝਣੀ ਤੇਰੀ ਗੱਲ।
ਉਹ ਤੂੰ ਮੇਰੀ ਗੱਲ ਸੁਣ, ਕਦੇ ਵਾਸਤੇ ਤੈਨੂੰ ਮੈਂ ਵੀਹ ਵਾਰੀ ਸਮਝਾਤਾ, ਸਿਆਣਾ ਬੰਦਾ ਕਦੇ ਨਹੀਂ ਬੋਲਦਾ ਹੁੰਦਾ, ਮੰਨਿਆ ਕਰ ਦਿਮਾਗ ਨਾਲ।
ਹੁਣ ਮੈਂ ਉਹਨਾਂ ਤੋਂ ਮਾਫੀਆਂ ਮੰਗਾ?
ਹਾਂ, ਕੀ ਕਹਿਨੀ ਆ ਤੂੰ?
ਹਾਂ, ਕਹਿੰਦਾ ਹੋਰ ਵੀ ਕੁਛ।
ਤੂੰ ਪਰਾਂ ਜਾ।
ਉਹ ਕੋਈ ਨਾ, ਤੂੰ ਖੜਾ ਨਾ।
ਉਹ
ਹੁਣ ਮੈਂ ਉਹਨਾਂ ਤੋਂ ਮਾਫੀਆਂ ਮੰਗਾ?
ਉਹ ਮੰਗਣੀਆਂ ਪੈਣਗੀਆਂ।
ਆਪੇ ਲੱਤਾਂ ਬਾਹਾਂ ਤੋੜ ਕੇ ਮੈਥੋਂ ਤਾਂ ਨਹੀਂ ਨੱਕ ਰਗੜ ਹੁੰਦੇ।
ਓਏ ਮੇਰੀ ਗੱਲ ਸੁਣ, ਕਰਨਾ ਪਊ। ਸਿਆਣਾ ਬੰਦਾ ਤੈਨੂੰ ਮੈਂ ਵੀਹ ਵਾਰੀ ਕਹਦਾ ਕਦੇ ਬੋਲਦਾ ਨਹੀਂ ਹੁੰਦਾ। ਖੜ ਜਾ ਯਾਰ, ਫਲੋਈ ਮਾਰਤਾ।
ਹਰਮਨ ਨੇ ਫੜਤੇ ਸੀ ਬਲੂੰਗੜੇ ਹੈ ਬਈ।
ਹੂੰ?
ਆ ਗਿਆ ਸੀ ਸਾਡੇ ਵਾਲਾ।
ਹਾਂ, ਤੁਹਾਡੇ ਨਾਲ ਨਾ ਪਤਾ ਭੈਣ ਚ ਅਜੇ ਤੱਕ ਮੈਂ ਬ- ਬ- ਅੰਕਲ ਫੜ ਲਾ ਫੜ ਲਾ, ਦਸਾਂ ਪੰਜ ਕੁ ਮਿੰਟਾਂ ਬਾਅਦ ਕਹਿੰਦਾ ਚੱਕੋ।
ਉਹਨੇ ਬੋਰੀ ਚ ਪਾ ਕੇ ਲਿਆ ਤੇ
ਤੁਹਾਡਾ ਹਰਮਨ ਬੋਰੀ 'ਚ ਪਾ ਕੇ ਲਿਆ ਕੇ ਦੇ।
ਡੈਡੀ ਤਾਂ ਕਿੱਥੇ ਹੁੰਦਾ, ਇਕੱਲਾ ਹੀ ਸੀ ਡੈਡੀ ਹਨਾ?
ਡੈਡੀ ਇਕੱਲਾ ਸੀ।
ਤੇ ਡੈਡੀ ਕਹਿੰਦਾ ਉਹ ਕਰੋ,
ਕਹਿੰਦਾ ਕਹਿੰਦਾ ਪਹਿਲਾਂ ਐਂ ਐਂ ਕਰੋ, ਮੀਟ ਪਾਓ, ਉਹ ਪਿਆ।
ਕਾਹ ਕਰੋ, ਕਹਿੰਦਾ ਤੱਤਾ ਕਰਕੇ ਖਾਓ ਕਹਿੰਦਾ। ਤੇ ਤੇ ਗੱਲ ਤਾਂ ਸੁਣ ਲੈ, ਗੱਚਕਾ ਮਜਾਈ ਦੋ ਉਹਦੇ ਬੈਡੇ ਤੇ ਮੈਨੂੰ ਪਤਾ ਲੱਗਾ ਗੱਚਕਾ ਮਜਾਈ, ਮੈਂ ਜਾ ਕੇ ਬੈਠਾ ਗੱਚਕਾ ਪੂਰਾ ਚੂਰਾ ਕਰਤਾ ਬਈ।
ਓਏ ਉਹ ਦੋ ਕਿਲੋ ਬਣਾ ਕੇ ਗਏ ਸੀ।
ਮੈਂ ਮੈਂ ਉਹਨੂੰ ਕਹੀ ਆ ਆਹ ਪੂਰਾ ਚੂਰਾ ਕਰਤਾ, ਕਿਸੇ ਨੂੰ ਪਤਾ ਨਹੀਂ ਲੱਗਿਆ ਵੀ ਗੱਚਕਾ ਭੁਰ ਗਈ। ਬਾਅਦ ਚ ਤੇ ਡੈਡੀ ਨੂੰ ਪਤਾ ਲੱਗਿਆ ਵੀ ਉਹ ਤੇਰਾ ਤਾਂ ਹੱਥ ਹੀ ਗਿਆ ਸੀ, ਐਂ ਐਂ ਬੈਠਣ ਲੱਗਿਆ, ਪੂਰਾ ਚੂਰਾ ਗਿਆ, ਉੱਠ ਕੇ ਪਰਾਂ ਮੈਂ ਗਿਆ।
ਕੀ ਮਾਹੌਲ ਸੀ ਸਾਫ ਸਫਾਈ ਦਾ?
ਠੀਕ ਸੀ, ਵਧੀਆ ਪਿਆ ਸੀ। ਓਏ ਆ ਜਾ ਬਾਈ ਓਏ, ਕਹਦੇ ਆ ਤੂੰ ਕੁਲਵੰਤ।
ਆ ਗਈ ਮੈਂ। ਕੋਈ ਬੈਠਾਂਗੇ ਚੰਗਾ, ਮੈਂ ਆਉਣੀ ਆ ਸੀ।
ਠੀਕ ਆ ਓਏ।
ਚੱਲ ਬਸ ਠੀਕ ਆ, ਹੁਣ ਇੱਥੇ ਬਾਹਰ ਨਾ ਪਾਣੀ ਪਾਣੀ।
ਉੱਥੇ ਲਾਓ ਮੰਜਾ ਯਾਰ, ਉਧਰ ਲਾਓ।
ਚੱਲ ਉੱਧਰ।
ਇੱਥੇ ਆਪੀ ਧੁੱਪ।
ਐਕਸ਼ਨ।
ਕੱਟ। ਇੱਕ ਸਰਪੰਚ
ਮਾਈਕ ਮੇਰੇ ਕੋਲ ਹੈ।
ਖਿੱਚਦੇ ਨਹੀਂ, ਬੰਦ ਕਰ ਤੂੰ।
ਜਮੀ ਧੇਲੇ ਦੀਆਂ ਨਹੀਂ ਖਿੱਚਦਾ ਮੇਰੇ ਮੁੰਡਾ ਅੱਖਾਂ ਨੇ ਆਏ ਵੀ ਚੱ- ਜਿਹੜੇ ਕਹਿੰਦੇ ਨਾਲ ਜਿੱਥੇ ਉਹ ਹੱਸੀ ਜਾਂਦੀ ਨੇ ਬਾਹ ਫੜ ਰੱਖੀ।
ਹੁਣ ਖਿੱਚਦੇ ਨਹੀਂ ਮੈਂ। ਮੈਂ ਤਾਂ ਬਾਈ ਫੋਟੋਆਂ ਖਿੱਚਦੇ ਆ, ਬਾਅਦ ਚ ਕਹਿੰਦੇ ਧੇਲੇ ਦੀਆਂ ਨਹੀਂ।
ਪਹਿਲਾਂ ਉਹਨੇ ਨਹੀਂ ਮੈਨੂੰ ਵੀਡੀਓ
ਬੁਰਾ ਨੀ ਲੱਗਦਾ ਯਾਰ।
ਪਤਾ ਜੇ ਤੂੰ ਖਿੱਚ ਦਿੰਦਾ ਫਿਰ ਵਧੀਆ ਸੀ।
ਕਿਹਨੇ ਦਿੱਤੀ ਹੈ ਗੰਢ?
ਤੂੰ ਜਵਾਬ ਦਿੱਤਾ, ਉਹਨੇ ਕਹਿਤਾ ਮੌਕਾ ਪ੍ਰਸਤ
ਮੇਰੀ ਗੱਲ
ਕੋਈ ਕੰਮ ਛੱਡਣਾ ਕਰ ਲੈ।
ਹੈਂ?
ਗੋਲ ਗੰਢ ਦੇਤੀ ਨਾ।
ਦੇਸੀ ਜੱਟ ਬਲੈਤੀ ਬਾਜਾ। ਅੱਛਾ।
ਉਹ ਨਹੀਂ ਦਿੱਤੀ ਐ ਵੀ ਖੇ-
ਮੈਨੂੰ ਕਹੀਂ ਪਰਮਾਨੈਂਟ ਹੀ ਬੰਨਣਾ ਹੱਥ ਤੱਕ ਮੈਂ ਤਾਂ ਐਂ ਸੀ।
ਫੇਰ ਵੀ
ਹੱਥ ਨੇ ਤਾਂ ਖੋਲਣੀ ਸੀ।
ਹੱਥ ਨੇ ਤਾਂ ਖੋਲ ਦਿੰਦੇ।
ਹੁਣ ਵੀ ਖੋਲ ਫਿਰ।
ਹਾਏ ਖੋਲ ਦਿੰਦੇ।
ਲੈ ਲੈ ਬੰਨਾ।
ਇਹ ਦੇਸੀ ਭਾਸ਼ਾ।
ਨੀ ਮੈਂ ਰੱਖਣ ਪਕੇਰਾ ਤੋਂ ਹੋ ਗਿਆ।
ਹੂੰ ਹੂੰ।
ਬਸ ਹੁਣ ਹੈ ਚੜਾ ਦੇ।
ਉਧਰ ਤਾਂ ਦੇਖ ਲੈ ਰੀਲਾਂ ਬਣਾ।
ਕਿੱਧਰ ਹੁਣ ਬਣਾ ਲਿਆ ਰੀਲਾਂ?
कैसे हो, कैसे हो? नहीं मैडम, कौन ने काटिए।
हमको आपसे प्यार है।
हेलो।
कहीं हमको आपसे प्यार है।
ਲਵ you madam, ਬਹੁਤ ਸਾਰਾ love love you madam, love you.
ਅਮਰੋ ਵਗ ਜਾ ਆਪਣੇ ਆ, ਸੱਦੀ ਜਾਂਦੀਆਂ, ਵਗ ਜਾ।
ਜੀਓ ਵਾਲੀ ਮੈਡਮ ਦਾ ਫੋਨ ਹੈ। ਜੀਓ ਨੈਟ ਹੀ ਨਹੀਂ ਵਾਲੇ ਉੱਥੋਂ।
ਉਹ ਤਬਾਈ ਜਾਂਦੀ ਹੈ ਤੜਕੇ।
ਉਹ ਫੋਟੋ ਉਹ ਚ ਫੋ- ਉਹ ਚ ਫਿਰ ਮੈਂ ਸੀ ਨਾ ਫੋਟੋ ਚ।
ਕੀ ਕਿਹਾ ਸੀ ਮੈਂ?
ਮੈਂ ਕਿਹਾ ਮੂੰਹ ਹੀ ਨਹੀਂ ਸੋਹਣਾ ਸੋਹਣਾ ਜੀ, ਫੋਟੋ ਸੋਹਣੀ ਨਹੀਂ ਆਈ।
ਚੱਲ ਬੈਠ ਜਾ ਕੇ ਮੋਟਰਸਾਈਕਲ ਤੇ। ਪੈਣ ਲੱਗ ਗਈ ਕੋਰੇ ਚ ਇਹ ਮੇਰੇ ਮੇਰੇ ਵੀ ਇਹੀ ਹੁੰਦੀ ਆ, ਜਿਹੜੇ ਹੱਥ ਜਿਵੇਂ ਆ ਬਾਂਹ ਟੁੱਟੀ ਹੋਈ ਆ ਮੇਰੀ, ਹੁਣ ਇਹ ਠੰਡ ਹੋਣ ਕਰਕੇ ਦਰਦ ਹੋਣ ਲੱਗ ਜਾਂਦਾ।
ਸੀਨ ਅਸੀਂ ਲਾਈ ਬੈਠੇ ਆ।
ਠੀਕ ਹੈ।
ਸੀਨ ਲਾ ਕੇ ਰੱਖੀ।
ਉਹ ਮਾਈਕ ਤਾਂ ਦੇ ਦੇ।
ਪਤਾ ਨਹੀਂ ਤੁਹਾਨੂੰ ਮੈਂ
ਡਾਇਲੌਗ ਕੋਈ।
ਆ ਦੇਖ ਮੈਂ ਕਹਾ
ਦੇ ਦੇ ਫਿਰ।
ਮੈਂ ਕਹੇਗਾ ਤੁਹਾਡੇ ਕੋਲ।
ਡਾਰਲਿੰਗ, ਮੈਕ ਨਹੀਂ ਹੈਗਾ।
ਮੱਲ ਕੋਲ ਹੈਗਾ।
ਮੇਰੇ ਕੋਲ ਕਿੱਥੇ ਆ?
ਤੇ ਉਹਨਾਂ ਨੂੰ ਵੀ ਦੇ।
ਉਹ ਗੱਲਾਂ ਕਿਹੜੀਆਂ ਕਰਦੀਆਂ ਨਾ?
ਦੱਸੋ, ਮੈਂ ਫੜਤਾ ਲੈ ਮੈਂ ਕਿਹਾ।
ਮਲੇ ਡੇਗਣਾ ਨਹੀਂ ਕੁਛ।
ਇਧਰੋਂ ਨੂੰ ਮੁੜ ਕੇ ਲੈ ਇੱਥੇ ਕਿ ਦੱਸ ਦੀ।
ਆ ਇਹਦੇ ਘਰ ਮੂਰੇ।
ਹਾਂ, ਮੜਾ ਇੱਥੇ ਦਰ ਦੀ।
ਹਾਂ।
ਬੱਲਾ ਨਹੀਂ, ਮੜਾ ਸਾਈਡ ਦੀ ਤੇ ਵੀ ਸੀ।
ਮੇਰੇ ਵਾਲ ਖੁੱਲੇ ਨੇ, ਸਿਰ ਧੋਤਾ ਹੋਇਆ।
ਫਿਰ ਇਹ ਦੁਬਾਰਾ ਇਹ ਤੂੰ ਇਹਨੂੰ ਦੀਪੀ।
ਕੋਈ ਸੁਣ ਨਹੀਂ।
ਕਿੰਨੇ ਦਿਨਾਂ ਤੋਂ?
ਫਿਰ ਦੀਪੀ ਪਤਾ ਤੂੰ ਇਹਨੂੰ ਜਦੋਂ ਇੱਥੇ ਤਾਰ ਦੇਣਾ, ਧੰਨਵਾਦ ਤੇਰਾ ਹਨਾ ਵੀ ਤੂੰ ਟੱਕਰ। ਘੱਟੋ ਘੱਟ ਅਠਾਰਾਂ ਸਾਲ ਚ ਬੰਦਾ ਪੂਰਾ ਐਕਸਪੀਰੀਅੰਸ ਹੋ ਜਾਂਦਾ, ਮੈਚੁਰ ਹੋ ਜਾਂਦਾ।
ਅਠਾਰਾਂ ਚ ਕਿੱਥੇ ਹੁੰਦਾ, ਪੱਚੀ ਛੱਬੀ ਚ ਹੁੰਦਾ।
ਯਾਰ, ਤਾਂ ਲੰਘ ਹੀ ਜਾਣੀ।
ਬੁਲਾਵੇ ਚਲੀ ਜਾਂਦਾ।
ਮੂੰਹ ਹਿਲਾ ਲਈ।
ਚੱਲ ਆਹ, ਮੇਰੀ ਲੱਤ ਤੁਹਾਨੂੰ ਕੋ ਢੱਕ ਲਈ ਤੁਸੀਂ।
ਹਾਂ।
ਉਹ ਮੈਂ ਲੱਤ ਨੂੰ ਕਿਵੇਂ ਦਿਖਾਵਾਂ?
ਖੜ ਜਾ। ਉਹ ਜਵਾਕਾਂ ਦੀ ਆਵਾਜ਼ ਕਿੰਨੀ ਕੁ ਆਉਂਦੀ ਆ? ਹੱਥ ਜੋੜ ਕੇ।
ਬਸ ਠੀਕ ਹੈ ਭਾਈ।
ਕੱਟ। ਹੁਣ ਇੱਧਰ ਇੱਧਰ ਲਾਈ, ਤੂੰ ਕਹਿ।
ਕਿਹਦੇ ਕਰਕੇ?
ਆਪਣੀ ਸਰਪੰਚਣੀ ਕਰਕੇ। ਫਿਰ ਵੀ ਚੱਲ ਸਾਡੀ ਗਲਤੀ ਆ, ਮੰਨਦੇ ਆ। ਨਹੀਂ ਕੋਈ ਘਰੇ ਗਏ ਤੇ ਚੱਲ ਕੇ ਆਉਂਦਾ, ਨਾਲੇ ਸਾਰਾ ਸਮਝੌਤਾ ਹੋ ਗਿਆ, ਪਰ ਫਿਰ ਵੀ।
ਚਲੋ ਤੁਸੀਂ ਬੈਠੋ, ਚਾਹ ਪਾਣੀ ਬਣਾਵਾਂ ਕੁਛ?
ਚਾਹ ਪਾਣੀ ਤਾਂ ਬਸ ਬਸ ਆਹੀ ਆ, ਸਾਨੂੰ ਮਾਫ ਬਾਪੂ ਮਾਫ ਕਰ ਦੇ।
ਕੋਈ ਗੱਲ ਨਹੀਂ ਜੀ, ਬਾਪੂ ਨੇ ਤਾਂ ਤੁਹਾਨੂੰ ਮਾਫ
ਚੱਲ ਪੈਰੀ ਹੱਥ ਲਾ ਦੇ ਪਿਓਾਂ ਵਰਗਾ।
ਤੇ ਪਿਓਾਂ ਦੇ ਪੈਰੀ ਹੱਥੀਆਂ
ਨਾ ਨਾ, ਕੋਈ ਲੋੜ ਨਹੀਂ, ਕੋਈ ਲੋੜ ਨਹੀਂ ਭਾਈ।
ਕੋਈ ਨਹੀਂ, ਬਾਹਲੀ ਦਰਦ ਹੁੰਦੀ ਹੈ ਨਾ ਲੱਤ, ਇਸ ਕਰਕੇ ਹੱਥ ਵੀ ਨਹੀਂ ਲੱਗਦਾ।
ਬਚਤ ਰਹੇਗੀ।
ਹਾਂ, ਬਚਤ ਹੀ ਰਹੇਗੀ।
ਉਹ ਕੋਈ ਨਾ, ਸਰਪੰਚਣੀ ਬਾਹਲੀ ਭੈੜੀ ਆ।
ਕੀ ਕਿਹਾ?
ਮੈਂ ਕਿਹਾ ਸਰਪੰਚ ਨਹੀਂ ਫੇਰ ਵੀ ਉਹ ਹੈ, ਪਤਾ ਲੈਣ ਆ ਗਈ ਹੈ ਤਾਂ ਦਿਆਲੂ ਹੈ।
ਮੈਂ ਤਾਂ ਕਿਸੇ ਦੇ ਮਰੇ ਤੇ ਮਕਾਨ ਨਹੀਂ ਜਾਂਦੀ।
ਦੇਖ।
ਸ਼ੁਕਰ ਕਰ ਮੈਂ ਪਤਾ ਲੈਣ ਆ ਗਈ।
ਰੋਬ ਨਹੀਂ ਮਾਰਨਾ।
ਮੈਂ ਤੇਰੇ ਕਰਕੇ ਆਈ ਆ ਮੈਂ। ਨਹੀਂ, ਮੈਨੂੰ ਤੁਹਾਡੇ ਚੱਜ ਦਿੰਦੇ ਹੀ ਨੇ।
ਫਿਰ ਆਪਾਂ ਝੁੱਕ ਕੇ ਆਏ। ਆਪਾਂ ਝੁੱਕ ਕੇ ਆਏ ਆ।
ਚੰਗਾ ਕਹਿ ਤਾਂ ਦਿੱਤਾ ਵੀ ਮੈਨੂੰ ਮਾਫ ਕਰ ਦਿਓ। ਲੈ ਬਾਹਲੀ ਗੱਲ ਕਰਦਾ, ਛਿੰਦਰ ਤੋਂ ਵੀ ਮੰਗ ਲੈਣੀ।
ਆ ਸਿੰਦਰ ਤੋਂ ਵੀ ਮੰਗ ਮੰਗ, ਸਿੰਦਰ ਤੋਂ ਵੀ ਮੰਗਣੀ ਪਊ।
ਗੱਲ ਕੋਈ ਨਹੀਂ, ਕੋਈ ਨਹੀਂ ਸਰਪੰਚਾ, ਕੋਈ ਗੱਲ ਨਹੀਂ। ਮੈਂ ਤਾਂ ਮਾਫ਼ ਕਰ ਹੀ ਦਿੱਤਾ ਸੀਗਾ।
ਆਸ ਗੁਆਂਢ ਕਾਹਦਾ ਗੁੱਸਾ ਹੁੰਦਾ ਮੈਨੂੰ ਦੱਸੀ ਤਾਂ।
ਉਹੀ ਤਾਂ ਕਹਿਣਾ, ਆਂਢ ਚ ਗੁਆਂਢ ਚ ਕਦੇ ਨਾ ਲੜੀਏ।
ਫੇਰ
ਅੱਛਾ।
ਚਲੋ ਮੈਂ ਤਾਂ ਕਹਿੰਦੀ ਚਾਹ ਬਣਾ ਦਿੰਦੀ ਹਾਂ ਘੁੱਟ।
ਚੰਗਾ ਨਾ ਕਿਸੇ ਚੀਜ਼ ਦੀ ਲੋੜ ਹੋਈ ਨਾ ਉਧਰੋਂ ਮੇਰੇ ਕੋਲੋਂ ਲੈ ਜੀ, ਰੋਟੀ ਤੇਰੀ ਮੈਂ ਪਕਾ ਦੂੰ ਅੱਜ।
ਚੱਲ ਸਿੰਦਰੇ।
ਨਹੀਂ, ਮੈਂ ਕਹਿੰਦੀ ਸੀ ਸਰਪੰਚ ਤੁਸੀਂ ਚਾਹ ਪੀ ਜਾਓ, ਇਹਨਾਂ ਨੂੰ ਜਾ ਲੈਣ ਦਿਓ, ਕੋਈ ਨਹੀਂ।
ਨਹੀਂ ਚੱਲ ਕੋਈ ਗੱਲ ਨਹੀਂ, ਜੇ ਕਾਹੇ ਦੀ ਲੋੜ ਹੋਈ ਨਾ ਮੈਨੂੰ ਫੋਨ ਕਰ ਦੇ।
ਆ ਜਾਓ ਹੁਣ।
ਆ, ਘਰੇ ਆ ਜੀ, ਚੱਲ ਕੋਈ ਨਾ ਆਪਣੀ ਸਰਪੰਚਣੀ ਕੋਲੇ।
ਚੰਗਾ ਜੀ।
ਦੱਸ ਦੀ ਜੇ ਕਿਸੇ ਚੀਜ਼ ਦੀ ਲੋੜ ਹੋਈ ਛਿੰਦਰੇ।
ਉੱਥੇ ਬਹਿ ਗਿਆ ਫਿਰ ਤੋਂ ਤਾਂ ਮੈਨੂੰ ਕਾਹਦੀ ਲੋੜ ਹੈ, ਬਸ ਸਰਪੰਚ ਨਹੀਂ ਛੱਡ ਦਿੰਦੀ, ਚਾਹ ਪੀ ਜਾਂਦਾ। ਅ, ਅ, ਬਾਪੂ।
ਹਾਂ ਪੁੱਤ।
ਠੀਕ ਆ ਹੁਣ?
ਮੈਂ ਤਾਂ ਠੀਕ ਹੈ ਛਿੰਦਰੇ, ਇਹ ਨਾ ਡਰਦੇ ਪਾਣੀ ਭਰਦੇ ਨੇ ਹੁਣ ਹੁਣ ਇਹਨਾਂ ਨੂੰ ਐ ਹੈ ਵੀ ਕਿਤੇ ਕੋਈ ਹੂਲਾ ਨਾ ਫੱਕ ਲੈਣ ਇਹ।
ਬਾਗੇ।
ਹਾਂ।
ਬਾਗੇ।
ਕਰਤਾ ਮਾਫ ਤੁਸੀਂ ਉਹਨਾਂ ਨੂੰ?
ਮੈਂ ਤਾਂ ਕੋਈ ਨਹੀਂ ਕੀਤਾ ਪੁੱਤ, ਮੈਂ ਨਹੀਂ ਮਾਫ ਮੂਫ ਕਰਿਆ ਉਹਨੂੰ। ਹਾਂ, ਪੈਰੀਂ ਹੱਥ ਲਾਉਂਦੀ ਸੀ, ਮੈਂ ਕਿਹਾ ਕੋਈ ਲੋੜ ਨਹੀਂ।
ਓਹੋ, ਸਰਪੰਚਣੀ ਤੋਂ ਗਲਤੀ ਹੋਈ ਸੀ, ਅਗਲੀ ਮਾਫੀ ਮੰਗੀ, ਹੁਣ ਕੀ ਚਾਹੀਦਾ ਹੈ?
ਉਹ ਸਾਡਾ ਰੌਲਾ ਸਰਪੰਚਣੀ ਨਾਲ ਨਹੀਂ ਹੈਗਾ।
ਹਾਂ।
ਸਾਰਾ ਰੌਲਾ ਹੀ ਸਰਪੰਚ ਨਾਲ ਹੈ।
ਹਾਂ।
ਸਰਪੰਚ ਨਾਲ ਦੱਸੀ ਹੁਣ ਮੈਨੂੰ ਕੀ ਰੋਲ ਆਇਆ ਤੇਰਾ?
ਤੂੰ ਨਾ ਜ਼ਿਆਦੇ ਬਕਵਾਸ ਨਾ ਕਰ ਕਰ।
ਜਦੋਂ ਤੈਨੂੰ ਕਹੀ ਜਾਨੀ ਹੈ ਵੀ ਲੱਤ ਬਾਂਹ ਤਾਂ ਸਰਪੰਚਣੀ ਨੇ ਤੋੜੀ ਸੀ, ਅਗਲੀ ਮਾਫੀ ਮੰਗ ਕੇ ਗਏ ਨਾਲੇ ਪੈਰ ਫੜ ਕੇ, ਹੁਣ ਤੂੰ
ਬਸ ਠੀਕ ਹੈ, ਬੇਨਤੀ ਮੇਰੀ ਇੰਨੀ ਕੁ ਸੀ ਜੇ ਪਰ ਦੋ ਕੁ ਮਿੰਟ ਮੈਂ ਸੀਨ ਦੇ ਵਿੱਚ ਪਿਆ ਹੈ, ਵਿਚਾਲੋ ਚੱਕਣਾ ਪੈ ਗਿਆ, ਦੋ ਕੁ ਮਿੰਟ ਮੈਂ ਦੁਬਾਰੇ ਲਾਉਣਾ ਪਿਆ, ਕਾਲ ਕਰਦਾ ਹਾਂ। ਹਾਂ ਚੰਗਾ ਜੀ, ਵੀ ਮੈਂ ਲਾਉਣਾ ਤਾਂ ਪੰਜ ਮਿੰਟਾਂ ਨੂੰ ਹੀ। ਓਕੇ।
ਇੱਥੇ ਹੀ।
ਮੈਂ ਲਾ ਕੇ ਲੰਘ ਜਾਓ, ਲੰਘ ਜਾਓ, ਕੋਈ ਨਹੀਂ।
ਆ ਆ ਆ ਦੇਖੀ ਆ ਫਰੇਮ ਦੇਖ ਬਾਈ ਓਏ, ਦੇਖ ਸਾਹ ਲੈਂਦਾ ਤਾਂ ਵੀ ਹਿਲਦਾ।
ਕਿਵੇਂ?
ਪੰਦਰਾਂ ਐਕਸ ਹੈ।
ਮਤਲਬ?
ਪੰਦਰਾਂ ਐਕਸ ਆ, ਪੰਦਰਾਂ। ਹਾਂ।
ਰੈਡੀ, ਚੱਲ ਕਰ ਲਾ।
ਆ ਲੈ ਭਾਈ ਦੀਪੀ, ਮੈਂ ਤਾਂ ਇਹਨਾਂ ਦੇ ਜਾ ਕੇ ਆਉਣਾ ਕੰਮ।
ਹਾਏ ਹਾਏ, ਘਰੇ ਤਾਰਿਆ ਆਉਂਦਾ ਨਾ ਬਾਈ ਬਣ ਕੇ।
ਉਹ ਭਾਈ ਲਾਲਚ ਨਹੀਂ ਕਰੀਦਾ ਹੁੰਦਾ ਬਾਲਾ।
ਚੱਲ ਕੋਈ ਨਹੀਂ, ਧੰਨਵਾਦ ਤੇਰਾ, ਤੂੰ ਇੱਥੋਂ ਤੱਕ ਤਾਰਤਾ, ਨਹੀਂ ਤਾਂ ਮੈਂ ਉੱਥੇ ਆਟੋ ਨੂੰ ਡਿੱਕੀ ਜਾਂਦੀ, ਤੈਨੂੰ ਪਤਾ ਹੱਥ ਨਾਲ ਕਰਾ ਦਿੰਦੇ ਨੇ।
ਮੇਰਾ ਤਾਂ ਭਾਈ ਮਹੀਨਾ ਹੋ ਗਿਆ ਆਹੀ ਕੰਮ ਹੈ।
ਆਹੀ ਕੰਮ ਆ ਮਤਲਬ?
ਸਾਰੇ ਪਿੰਡ ਦੀਆਂ ਬਾਹਾਂ, ਕਿਸੇ ਦੀ ਲੱਤ ਟੁੱਟੀ।